ਪ੍ਰਸਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਾਨਯੋਗ ਸ਼੍ਰੀਮਤੀ ਸਾਖੀ ਸਾਨੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੈਂ ਡਾਕਟਰ ਸੋਰਨਜੀਤ ਤਵਨ ਸਿਵਲ ਸਰਜਨ ਅਮਰੇਸਰ ਹੜਾ ਤੋਂ ਪ੍ਰਭਾਵਿਤ ਇਲਾਕੇ ਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹਨਾ ਹੈ ਕਿ ਹੜ੍ਹਾਂ ਤੋਂ ਬਾਅਦ ਜਦੋਂ ਪਾਣੀ ਦਾ ਪੱਧਰ ਘਟਦਾ ਹੈ ਬਹੁਤ ਸਾਰੀਆਂ ਬਿਮਾਰੀਆਂ ਤੁਹਾਨੂੰ ਆਪਣੀ ਗ੍ਰਿਫਤ ਲੈ ਸਕਦੀਆਂ ਜਿਵੇਂ ਕਿ ਗੰਦੇ ਪਾਣੀ ਤੋਂ ਫੈਲਣ ਵਾਲੀਆਂ ਬਿਮਾਰੀਆਂ ਉਲਟੀਆਂ ਟਟੀਆਂ ਦਸਤ ਰੋਗ ਹੈਜਾ ਈਲਿਆ ਟਾਈਫਟ ਬੁਖਾਰਾ ਦੀ ਜਾਂ ਮੱਛਰਾਂ ਦੀ ਤੋਂ ਫੈਲਣ ਵਾਲੀਆਂ ਬਿਮਾਰੀਆਂ ਡੇਂਗੂ ਚਿਕਨਗੁੰਨੀਆਂ ਮਲੇਰੀਆ ਬੁਖਾਰ ਇਹਨਾਂ ਤੋਂ ਬਚਣ ਲਈ ਤੁਹਾਨੂੰ ਕੁਝ ਸਾਵਧਾਨੀਆਂ ਵਰਤਣੀਆਂ ਜ਼ਰੂਰੀ ਨੇ ਜਿਵੇਂ ਕਿ ਜਿਹੜਾ ਦੰਦੇ ਪਾਣੀ ਤੋਂ ਬਿਮਾਰੀਆਂ ਫੈਲਦੀਆਂ ਉਹਨਾਂ ਤੋਂ ਬਚਣ ਲਈ ਜਿਹੜਾ ਪੀਣ ਵਾਲਾ ਪਾਣੀ ਆ ਉਹ ਜਾਂ ਤਾਂ ਉਬਾਲ ਕੇ ਪੀਓ ਜਾਂ ਕਲੋਰੀਨ ਦੀਆਂ ਗੋਲੀਆਂ ਸਿਹਤ ਭਗਵਾਨੋਂ ਤੁਹਾਨੂੰ ਦਿੱਤੀਆਂ ਜਾ ਰਹੀਆਂ 20 ਲੀਟਰ ਪਾਣੀ 'ਚ ਇੱਕ ਕਲੋਰੀਨ ਦੀ ਗੋਲੀ 20 ਮਿੰਟ ਪਾ ਕੇ ਰੱਖਣੀ ਆ ਉਸ ਤੋਂ ਬਾਅਦ ਉਹ ਪਾਣੀ ਪੀਣ ਵਾਲਾ ਹੋ ਜਾਂਦਾ ਹੈ ਅਤੇ ਸਾਫ ਸੁਥਰਾ ਵਾਤਾਵਰਨ ਲਈ ਸੁਚਾਲਿਆਂ ਦਾ ਪ੍ਰਯੋਗ ਕਰੋ ਸਬਜ਼ੀਆਂ ਫਲਾਂ ਨੂੰ ਧੋ ਕੇ ਖਾਓ ਅਤੇ ਸਾਫ ਸੁਥਰਾ ਖਾਣਾ ਘਰ ਬਣਾ ਕੇ ਖਾਓ ਬਾਹਰ ਦੀ ਕੋਈ ਚੀਜ਼ ਨਾ ਖਾਓ ਖਾਣਾ ਖਾਣ ਤੋਂ ਪਹਿਲਾਂ ਆਪਣੇ ਹੱਥ ਅੱਛੀ ਤਰ੍ਹਾਂ ਧੋਵੋ ਰਾਤ ਨੂੰ ਸੌਣ ਲੱਗਿਆਂ ਹੱਥ ਤੇ ਪੈਰ ਅਗਰ ਹੋ ਸਕੇ ਤੇ ਥੋੜੇ ਕੋਸੇ ਪਾਣੀ ਨਾਲ ਧੋ ਕੇ ਜੇ ਕੋਈ ਖਾਰਸ਼ ਹੋਇਆ ਤੇ ਉਹ ਖਾਰਸ਼ ਵਾਲੀ ਕਰੀਮ ਕਰਾ ਜੇ ਕੋਈ ਉਪਲਬਧ ਹੈ ਤਾਂ ਉਹ ਲਗਾਓ ਇਸ ਤੋਂ ਇਲਾਵਾ ਮੱਛਰਦਾਨੀਆਂ ਦਾ ਪ੍ਰਯੋਗ ਕਰੋ ਕੋਈ ਹੋਰ ਜਿਹੜੇ ਮਛਰਿਆਂ ਤੋਂ ਬਚਣ ਲਈ ਕੋਟੋ ਮਾਸ ਵਗੈਰਾ ਹੈ ਉਹ ਲਗਾਓ ਜਿੰਨਾ ਵੀ ਜ਼िला ਪ੍ਰਸ਼ਾਸਨ ਵੱਲੋਂ ਤੁਹਾਨੂੰ ਰਾਸ਼ਨ ਮਿਲਿਆ ਹੈ ਉਹ ਸਾਫ਼ ਸੁਥਰਾ ਹੈ ਉਹਦਾ ਪ੍ਰਯੋਗ ਕਰੋ ਬੱਚਿਆਂ ਤੇ ਬਜ਼ੁਰਗਾਂ ਦੀ ਖਾਸ ਸੰਭਾਲ ਕਰੋ ਕਿਉਂਕਿ ਪਾਣੀ 'ਚ ਜਿਵੇਂ ਬਹੁਤ ਸਾਰੇ ਕੋਈ ਪਸ਼ੂ ਪੰਛੀ ਕਈ ਵਾਰੀ ਮਰੇ ਹੁੰਦੇ ਆ ਉਹਨਾਂ ਦੇ ਮਲ ਮੂਤਰ ਦੁਆਰਾ ਸਕੇਨ ਇਨਫੈਕਸ਼ਨ ਜਿਵੇਂ ਕਿ ਲੈਪਟੋਸਪੋਰੀਆਸਿਸ ਵਗੈਰਾ ਨਾਮ ਦੀਆਂ ਬਿਮਾਰੀਆਂ ਨੇ ਉਹਨਾਂ ਦਾ ਪ੍ਰਕੋਪ ਵੀ ਵੱਧ ਸਕਦਾ ਹੈ ਤੋਂ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖੋ ਸਾਪਾਂ ਦੀ ਦੇ ਕੱਟਣ ਦੇ ਤੁਰੰਤ ਨੇੜੇ ਦੇ ਹਸਪਤਾਲ ਡਿਸਪੈਂਸਰੀ ਜਾਂ ਡਾਕਟਰ ਜਿਹੜੇ ਵੀ ਆ ਉਹਨਾਂ ਨਾਲ ਸੰਪਰਕ ਕਰੋ ਕਿਸੇ ਵੀ ਕਿਸਮ ਦਾ ਕੋਈ ਦੇਸੀ ਇਲਾਜ ਜਾਂ ਔੜਪੋਰ ਬਿਲਕੁਲ ਨਾ ਕਰੋ ਸਿਹਤ ਵਿਭਾਗ ਜਲਾ ਪ੍ਰਸ਼ਾਸਨ ਦੇ ਨਾਲ ਤੁਹਾਡੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਹੈ ਅਨ ਸਾਡਾ ਹੈਲਪਲਾਈਨ ਨੰਬਰ 9968808060 ਮੈਂ ਦੁਬਾਰਾ ਰਿਪੀਟ ਕਰਦਾ ਹਾਂ 9968808060 8968808 060 ਡਾਕਟਰ ਹਰਜੋਤ ਕੌਰ ਜੀ ਜੋ ਜ਼ਿਲ੍ਹਾ ਐਪੀਡੈਮੋਲੋਜਿਸ ਦਫਤਰ ਸਿਵਲ ਸਰਜਨ ਵਿਖੇ ਤਾਇਨਾਤ ਨੇ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਵੇਲੇ ਇਹਨਾਂ ਦੇ ਨਾਲ ਸੰਪਰਕ ਕਰੋ ਬਹੁਤ ਬਹੁਤ ਧੰਨਵਾਦ